ਸੁੱਤਾ ਏਂ ਤੇ ਜਾਗ ਬੰਦਿਆ, ਤੇਰੇ ਨਾਮ ਜਪਣ ਦੀ ਵੇਲਾ। ਵਾਹਿਗੁਰੂ। ਸਾਧ ਸੰਗਤ ਜੀ, ਆਪ ਸਵੇਰੇ ਸਾਰੇ ਹੀ ਅੰਮ੍ਰਿਤ ਵੇਲਾ ਸੰਭਾਲਦੇ ਹੋ। ਜੇ ਅੱਜ ਤੱਕ ਆਪ ਜੀ ਨੇ ਨਹੀਂ ਸੰਭਾਲਿਆ ਤੇ ਅੱਜ ਆਪ ਜੀ ਅੱਜ ਤੋਂ ਹੀ ਸ਼ੁਰੂ ਹੋ ਜਾਓ ਅੰਮ੍ਰਿਤ ਵੇਲਾ ਸੰਭਾਲਣ ਵਾਸਤੇ, ਕਿਉਂਕਿ ਅੰਮ੍ਰਿਤ ਵੇਲੇ ਦਾਤਾਂ ਬਾਬਾ ਜੀ ਵੰਡਦੇ ਆ, ਮੇਰੇ ਦਾਤਾ ਜੀ ਦਾਤਾਂ ਵੰਡਦੇ ਆ। ਜਿਹਨੇ ਜਿਹਨੇ ਲੈਣੀਆਂ ਹੋਣ, ਉਹ ਸਵੇਰੇ ਸਵੇਰੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਵੀ ਮੇਰੀਆਂ ਬੀਬੀਆਂ, ਭੈਣਾਂ, ਬੇਟੀਆਂ ਸਵੇਰੇ ਅੰਮ੍ਰਿਤ ਵੇਲਾ ਨਹੀਂ ਸੰਭਾਲਦੀਆਂ ਹੈਗੀਆਂ, ਸਵੇਰੇ ਨਹੀਂ ਉੱਠਦੀਆਂ ਹੈਗੀਆਂ, ਉਹ ਜ਼ਰੂਰ ਕੋਸ਼ਿਸ਼ ਕਰਨ ਬਾਬਾ ਜੀ ਨੂੰ ਰਾਤ ਨੂੰ ਹੱਥ ਜੋੜ ਕੇ ਅਰਦਾਸ ਕਰਕੇ ਸੋਇਆ ਕਰਨ। ਜਦ ਆਪ ਜੀ ਰਾਤ ਨੂੰ ਕੀਰਤਨ ਸੋਹਲੇ ਜੀ ਦਾ ਪਾਠ ਕਰਕੇ ਸੌਂਦੇ ਹੋ ਤੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਬਾਬਾ ਜੀ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ। ਜਦ ਆਪ ਜੀ ਅਰਦਾਸ ਕਰੋਗੇ ਤੇ ਆਪ ਜੀ ਨੂੰ ਸਵੇਰੇ ਜ਼ਰੂਰ ਅੰਮ੍ਰਿਤ ਵੇਲੇ ਦੀ ਦਾਤ ਮਿਲ ਜਾਏਗੀ। ਅੰਮ੍ਰਿਤ ਵੇਲਾ ਕਰਨ ਨਾਲ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿੰਦੀ ਹੈਗੀ। ਪਾਠ ਕਰਕੇ ਜੇ ਆਪ ਜੀ ਜਿਹੜੀ ਵੀ ਅਰਦਾਸ ਕਰਦੇ ਹੋ, ਉਹ ਮੇਰੇ ਦਾਤਾ ਜੀ ਬਹੁਤ ਜਲਦੀ ਪੂਰੀ ਕਰਦੇ ਹੈਗੇ ਆ। ਜਿਨ੍ਹਾਂ ਮੇਰਾ ਭੈਣਾਂ ਬੀਬੀਆਂ ਦੇ ਘਰ ਸ਼ਰਾਬ ਦੀ, ਮਾਸ ਦੀ ਵਰਤੋਂ ਹੁੰਦੀ ਹੈਗੀ ਆ, ਉਹ ਬਾਬਾ ਜੀ ਅੱਗੇ ਜ਼ਰੂਰ ਅਰਦਾਸ ਬੇਨਤੀ ਕਰਿਆ ਕਰਨ ਕਿ ਬਾਬਾ ਜੀ, ਸਾਡੇ ਘਰ ਚੋਂ ਇਹ ਸਭ ਹਟਾ ਦਿਓ। ਤੇ ਜ਼ਰੂਰ ਇੱਕ ਦਿਨ ਇੱਦਾਂ ਦਾ ਆਏਗਾ ਜਿਸ ਦਿਨ ਆਪ ਜੀ ਦੇ ਘਰ ਤੋਂ ਇਹ ਸਾਰਾ ਹੀ ਖਤਮ ਹੋ ਜਾਏਗਾ ਤੇ ਆਪ ਜੀ ਦੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਹੀ ਖੁਸ਼ਹਾਲ ਹੋ ਜਾਏਗੀ। ਆਪ ਜੀ ਦੇਖਦੇ ਹੀ ਹੋ ਆਸੀਆਂ ਪੜੋਸੀਆਂ 'ਚ ਕਈਆਂ ਦੇ ਘਰਾਂ ਦੇ ਵਿੱਚ ਰਾਤ ਨੂੰ ਪਤੀ ਸ਼ਰਾਬ ਪੀ ਕੇ ਆਉਂਦੇ ਆ, ਮੀਆਂ ਬੀਬੀ ਬਹੁਤ ਹੀ ਆਪਸ ਵਿੱਚ ਦੀ ਗਰਮਾ ਗਰਮੀ ਹੋ ਜਾਂਦੀ ਆ ਤੇ ਉਸ ਵੇਲੇ ਕਿੰਨੀ ਵਾਰ ਪਤੀ ਹੱਥ ਵੀ ਚੁੱਕ ਦਿੰਦਾ ਹੈਗਾ ਆ ਤੇ ਘਰੋਂ ਵੀ ਬਾਹਰ ਕੱਢਣ ਦੀ ਕਹਿ ਦਿੰਦਾ ਕਿ ਘਰੋਂ ਨਿਕਲ ਜਾ। ਪਰ ਜੇ ਆਪ ਜੀ ਇਹ ਅੰਮ੍ਰਿਤ ਵੇਲਾ ਸੰਭਾਲੋਗੇ, ਅੰਮ੍ਰਿਤ ਵੇਲਾ ਕਰੋਗੇ, ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰੋਗੇ ਤੇ ਇਹ ਆਪ ਜੀ ਦੇ ਘਰੋਂ ਸਾਰੀ ਹੀ ਵਰਤੋਂ ਖਤਮ ਹੋ ਜਾਏਗੀ। ਆਪ ਜੀ ਕਦੀ ਸੋਚ ਵੀ ਨਹੀਂ ਸਕਦੇ ਕਿ ਆਪ ਜੀ ਦੇ ਘਰ ਜੋ ਇੰਨਾ ਹੁਣ ਇਸ ਚੀਜ਼ ਦੀ ਵਰਤੋਂ ਹੋ ਰਹੀ ਆ, ਉਹ ਕਿਸ ਤਰ੍ਹਾਂ ਖਤਮ ਹੋ ਗਿਆ। ਇਹ ਮੇਰਾ ਦਾਤਾ ਜਿਹੜਾ ਵਾਹਿਗੁਰੂ ਜੀ ਆ, ਜਦ ਇਹਨਾਂ ਦੇ ਅੱਗੇ ਅਸੀਂ ਅਰਦਾਸ ਬੇਨਤੀ ਕਰਨੀ ਆ, ਅੰਮ੍ਰਿਤ ਵੇਲੇ ਉੱਠਣਾ ਆ, ਤੇ ਇਹਨਾਂ ਨੇ ਇਹ ਸਾਰਾ ਕੁਝ ਆਪਣੇ ਆਪ ਹੀ ਹਟਾ ਦੇਣਾ ਹੈਗਾ ਆ। ਦੇਖੋ, ਜਦੋਂ ਲੜਾਈ ਹੋ ਜਾਏ ਘਰ ਦੇ ਵਿੱਚ, ਮਨ ਕਿੰਨਾ ਦੁਖੀ ਹੋ ਜਾਂਦਾ ਹੈਗਾ ਆ, ਫਿਰ ਪਾਠ ਕਰਨ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਪਰ ਮੇਰੀਆਂ ਬੇਟੀਆਂ, ਮੇਰੀਆਂ ਭੈਣੋ, ਇਹ ਬਿਲਕੁਲ ਨਾ ਕਰਿਆ ਕਰੋ। ਮੇਰੇ ਵੀਰਾਂ ਅੱਗੇ ਵੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਆਪ ਜੀ ਇਹ ਸਾਰੇ ਕੰਮ ਨਾ ਕਰੋ, ਗੁਰੂ ਵਾਲੇ ਬਣੋ, ਗੁਰਸਿੱਖ ਬਣੋ।
ਗੁਰੂ ਦੇ ਆਗਿਆ ਦਾ ਮੰਨੋ, ਅੰਮ੍ਰਿਤ ਪਾਨ ਕਰੋ, ਗੁਰਸਿੱਖ ਸਜੋ। ਇਹ ਜਿੰਨੀਆਂ ਵੀ ਨਸ਼ੇ ਵਾਲੀਆਂ ਵਸਤੂਆਂ ਹੈਗੀਆਂ ਆ, ਸਾਰਿਆਂ ਨੂੰ ਛੱਡ ਦਿਓ। ਇਹ ਘਰ ਨੂੰ ਤਬਾਹ ਕਰ ਦਿੰਦੀਆਂ ਹੈਗੀਆਂ ਆ, ਘਰ ਨੂੰ ਘਰ ਨਹੀਂ ਰਹਿਣ ਦਿੰਦੀਆਂ ਹੈਗੀਆਂ। ਇੱਕ ਪੈਸੇ ਦਾ ਨੁਕਸਾਨ ਤਾਂ ਹੁੰਦਾ ਹੀ ਹੈਗਾ ਆ, ਨਾਲ ਆਪਣੀ ਸਿਹਤ ਦਾ ਵੀ ਨੁਕਸਾਨ ਹੁੰਦਾ ਆ। ਅਤੇ ਮੇਰੀਆਂ ਬੀਬੀਆਂ ਭੈਣਾਂ ਇਸ ਤੋਂ ਹੋਰ ਜ਼ਿਆਦਾ ਦੁਖੀ ਅਤੇ ਪਰੇਸ਼ਾਨ ਹੁੰਦੀਆਂ ਆ। ਜੇ ਆਪ ਜੀ ਦੇ ਘਰ ਦੀ ਇਹ ਮਾਸ ਸ਼ਰਾਬ ਦੀ ਵਰਤੋਂ ਹੁੰਦੀ ਆ, ਅਤੇ ਆਪ ਜੀ ਇੱਕ ਵਾਰ ਅੰਮ੍ਰਿਤ ਵੇਲਾ ਸੰਭਾਲ ਕੇ ਦੇਖੋ, ਇੱਕ ਸਾਲ ਤੱਕ ਕਰਕੇ ਦੇਖਣਾ, ਫਿਰ ਦੇਖਣਾ ਆਪ ਜੀ ਦੇ ਘਰ ਕਿਸ ਤਰ੍ਹਾਂ ਖੁਸ਼ੀਆਂ ਆ ਜਾਂਦੀਆਂ ਨੇ। ਆਪ ਜੀ ਨੇ ਕਦੀ ਸੋਚਿਆ ਵੀ ਨਹੀਂ ਹੋਏਗਾ ਜਿਹੜੀ ਜਿਹੜੀ ਖੁਸ਼ੀ ਇਸ ਪਰਮਾਤਮਾ ਨੇ ਆਪ ਨੂੰ ਦੇ ਦੇਣੀ ਆ। ਜਦ ਸਾਰਿਆਂ ਤੋਂ ਪਹਿਲਾਂ ਤਾਂ ਆਪ ਜੀ ਦੇ ਘਰ ਜਦੋਂ ਅੰਮ੍ਰਿਤ ਦੀ ਦਾਤ ਮਿਲ ਗਈ, ਜਦ ਆਪ ਜੀ ਨੇ ਅੰਮ੍ਰਿਤ ਪਾਨ ਕਰ ਲਿਆ, ਅਤੇ ਇਸ ਤੋਂ ਸੁੱਖ ਕਿਹਦਾ ਹੋਰ ਮਿਲੇਗਾ? ਜਦ ਇਹ ਸੁੱਖ ਮਿਲ ਗਿਆ ਤਾਂ ਫਿਰ ਜਿਹੜੀ ਘਰ 'ਚ ਰੋਜ਼ ਵਰਤੋਂ ਹੁੰਦੀ ਸੀਗੀ ਮਾਸ ਦੀ, ਸ਼ਰਾਬ ਦੀ, ਉਹ ਵੀ ਸਾਰੀ ਬੰਦ ਹੋ ਜਾਣੀ ਆ ਅਤੇ ਆਪ ਜੀ ਦਾ ਘਰ ਖੁਸ਼ਹਾਲ ਹੋ ਜਾਣਾ ਆ। ਬਸ ਆਪ ਨੇ ਇੱਕ ਉਸ ਪਰਮਾਤਮਾ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਨੀ ਆ ਅਤੇ ਭਰੋਸਾ ਰੱਖਣਾ ਆ। ਘਰ 'ਚ ਕਿੰਨੀ ਵੀ ਕਲੇਸ਼ ਹੋ ਜਾਏ, ਲੜਾਈ ਹੋ ਜਾਏ, ਆਪ ਜੀ ਨੇ ਸਵੇਰੇ ਜ਼ਰੂਰ ਉੱਠ ਜਾਣਾ ਆ। ਉੱਠ ਕੇ ਅੰਮ੍ਰਿਤ ਵੇਲੇ ਅੰਮ੍ਰਿਤ ਵੇਲਾ ਸੰਭਾਲਣਾ ਆ। ਆਪਣੇ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਨਾ ਆ, ਉਸ ਵੇਲੇ ਨੂੰ ਯਾਦ ਕਰਨਾ ਜਦ ਉਹਨਾਂ ਨੇ ਅਨੰਦਪੁਰ ਸਾਹਿਬ ਛੱਡਿਆ ਸੀਗਾ, ਪਰਿਵਾਰ ਸਾਰਾ ਵਿਛੜ ਗਿਆ ਸੀਗਾ, ਤਦ ਵੀ ਮੇਰੇ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਤੋਂ ਨਿਕਲਣ ਤੋਂ ਬਾਅਦ ਸਰਸਾ ਨਦੀ 'ਤੇ ਕੁਛ ਯੁੱਧ ਚੱਲ ਰਿਹਾ ਸੀਗਾ, ਕੁਛ ਸੈਨਿਕ ਯੁੱਧ 'ਤੇ ਚਲੇ ਗਏ, ਕੁਛ ਆਸੇ ਪਾਸੇ ਖੜ੍ਹੇ ਹੋ ਗਏ ਅਤੇ ਸੱਚੇ ਪਾਤਸ਼ਾਹ ਨੇ ਸਵੇਰ ਨੂੰ ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰ ਦਿੱਤਾ ਸੀਗਾ। ਇੰਨੀ ਮੁਸ਼ਕਲ ਦੇ ਵਿੱਚ ਯੁੱਧ ਛਿੜਿਆ ਹੋਵੇ, ਪਰਿਵਾਰ ਵਿਛੜਿਆ ਆਇਆ ਹੋਵੇ, ਪਰ ਮੇਰੇ ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ ਆਪਣਾ ਨਿਤਨੇਮ ਨਹੀਂ ਛੱਡਿਆ ਹੈਗਾ, ਆਪਣਾ ਨਿਤਨੇਮ ਪੂਰਾ ਕੀਤਾ, ਉਸ ਤੋਂ ਬਾਅਦ ਹੀ ਯੁੱਧ ਵੱਲ। ਸਾਨੂੰ ਵੀ ਘਰ 'ਚ ਕਿੰਨੀ ਵੀ ਲੜਾਈ ਹੋ ਜਾਏ, ਕਲੇਸ਼ ਹੋ ਜਾਏ, ਜੋ ਮਰਜ਼ੀ ਹੁੰਦਾ ਰਹੇ, ਪਰ ਅਸੀਂ ਆਪਣਾ ਸਵੇਰੇ 3 ਵਜੇ ਉੱਠ ਕੇ ਨਿਤਨੇਮ ਜ਼ਰੂਰ ਕਰ ਲੈਣਾ ਹੈ। ਅਸੀਂ ਜਦੋਂ ਸਾਡਾ ਮਨ ਦੁਖੀ ਹੋਵੇ, ਅਸੀਂ ਉਸ ਦੁੱਖ ਨੂੰ ਆਪਣੇ ਨੂੰ ਭੁਲਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਆ, ਉਹਨਾਂ ਦਾ ਉਹ ਸਮੇਂ ਯਾਦ ਕਰਨਾ ਆ ਕਿ ਉਹਨਾਂ 'ਤੇ ਕਿੰਨੀ ਮੁਸ਼ਕਲ ਦੀ ਘੜੀ ਸੀ, ਉਹਨਾਂ ਨੇ ਪਾਠ ਨਹੀਂ ਛੱਡਿਆ, ਉਹਨਾਂ ਨੇ ਸਵੇਰੇ ਉੱਠ ਕੇ ਆਪਣਾ ਨਿਤਨੇਮ ਨਹੀਂ ਛੱਡਿਆ ਹੈਗਾ। ਅਤੇ ਸਾਨੂੰ ਵੀ ਅੱਜ ਜੋ ਮਰਜ਼ੀ ਹੋ ਜੇ, ਅਸੀਂ ਵੀ ਉੱਠਣਾ ਆ। ਉੱਠ ਕੇ ਜਿੰਨਾ ਵੀ ਕਲੇਸ਼ ਹੋਏ, ਕੁਛ ਵੀ ਹੋਏ, ਅਸੀਂ ਉੱਠ ਕੇ ਗੁਰੂ ਦੇ ਚਰਨਾਂ ਨਾਲ ਜੁੜਨਾ ਆ, ਅਰਦਾਸ ਬੇਨਤੀ ਕਰਨੀ ਆ, ਨਿਤਨੇਮ ਕਰਨਾ ਆ।
ਮੇਰਾ ਉਹਨਾਂ ਵੀਰਾਂ ਨੂੰ ਵੀ ਅਰਦਾਸ ਹੈ, ਬੇਨਤੀ ਹੈ ਮੇਰੀ ਉਹਨਾਂ ਦੇ ਚਰਨਾਂ ਵਿੱਚ ਵੀ ਕਿ ਵੀਰੋ, ਇਹ ਸਭ ਦਾ ਤਿਆਗ ਕਰੋ, ਪਾਤਸ਼ਾਹ ਦੇ ਚਰਨਾਂ ਨੂੰ ਲੱਗੋ।
ਆਪਣਾ ਨਿਯਮ ਅਸੀਂ ਨਹੀਂ ਛੱਡਣਾ ਹੈਗਾ।
ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ ਹੈਗਾ। ਉਹ ਸੱਚੇ ਪਾਤਸ਼ਾਹ ਦੇ ਚਰਨ ਫੜੋ, ਦੇਖਣਾ ਆਪ ਜੀ ਨੇ ਕਿੰਨੀ ਕਿਰਪਾ ਕਰਨਗੇ ਬਾਬਾ ਜੀ। ਅਤੇ ਆਪ ਜੀ ਦਾ ਮਨ ਵੀ ਨਹੀਂ ਕਰੇਗਾ ਇੱਧਰ ਆਉਣ ਵਾਸਤੇ, ਇਹ ਖਾਣ ਪੀਣ ਵਾਸਤੇ। ਨਾ ਹੀ ਉਹ ਸਾਧ ਸੰਗਤ ਜੀ, ਉਹ ਜਿਹੜੀ ਸੰਗਤ ਇਹਦੇ ਕਰਦੇ ਹੈਗੇ, ਉਹ ਸੰਗਤ ਵੀ ਛੁੱਟ ਜਾਣੀ ਹੈਗੀ ਆ। ਮੇਰੇ ਪਾਤਸ਼ਾਹ ਨੇ ਇੰਨੀ ਕਿਰਪਾ ਕਰਨੀ, ਇੰਨੀ ਮਿਹਰ ਕਰਨੀ ਆ ਆਪ ਜੀ ਦੇ। ਇਹ ਮੇਰਾ ਇੱਕ ਅੱਖੀਂ ਦੇਖਿਆ ਹੋਇਆ ਕੌਤਕ ਹੈਗਾ ਆ ਕਿ ਜਿਹੜਾ ਵੀ ਇਹਨਾਂ ਦੇ ਚਰਨ ਫੜ ਲੈਂਦਾ ਹੈਗਾ ਆ, ਚਾਹੇ ਟਾਈਮ 'ਤੇ ਲੱਗਦਾ ਜ਼ਰੂਰ ਆ ਮੇਰੀਆਂ ਭੈਣੋ, ਪਰ ਆਪ ਜੀ ਦੀ ਇੱਛਾ ਜ਼ਰੂਰ ਪੂਰੀ ਹੋ ਜਾਂਦੀ ਆ। ਕਿਉਂਕਿ ਇਹ ਤਾਂ ਮੈਂ ਇੱਕ ਬਿਲਕੁਲ ਅਜ਼ਮਾਈ ਹੋਈ, ਦੇਖੀ ਹੋਈ ਗੱਲ ਹੈਗੀ ਆ ਕਿ ਬਹੁਤ ਹੀ ਘਰ ਵਿੱਚ ਇਹ ਵਰਤੋਂ ਹੁੰਦੀ ਸੀਗੀ। ਜਦੋਂ ਉਹਨਾਂ ਨੇ ਆਪਣੇ ਚਰਨ, ਬਾਬਾ ਜੀ ਦੇ ਚਰਨ ਫੜ ਲਏ, ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਿਆ, ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ, ਅਤੇ ਹੌਲੀ ਹੌਲੀ, ਟਾਈਮ 'ਤੇ ਬਹੁਤ ਲੱਗਿਆ ਉਸ ਚੀਜ਼ ਨੂੰ, ਪਰ ਹੌਲੀ ਹੌਲੀ ਇਹ ਸਾਰੀਆਂ ਹੀ ਚੀਜ਼ਾਂ ਘਰ ਵਿੱਚੋਂ ਬਾਹਰ ਹੋ ਗਈਆਂ ਅਤੇ ਨਿਤਨੇਮ ਪਾਠ ਸ਼ੁਰੂ ਹੋ ਗਏ ਘਰ ਦੇ ਵਿੱਚ। ਅੱਜ ਉਹ ਘਰ ਇੰਨਾ ਖੁਸ਼ਹਾਲ ਹੈ, ਇੰਨਾ ਖੁਸ਼ ਹੈ ਕਿ ਦੇਖ ਕੇ ਲੱਗਦਾ ਆ ਕਿ ਪਾਤਸ਼ਾਹ ਨੇ ਸੱਚ ਵਿੱਚ ਹੀ ਇਹਨਾਂ ਦੇ ਉੱਤੇ ਬਹੁਤ ਕਿਰਪਾ ਕੀਤੀ, ਇਸ ਪਰਿਵਾਰ ਨੂੰ ਬਹੁਤ ਹੀ ਖੁਸ਼ੀਆਂ ਬਖਸ਼ੀਆਂ ਹੈਗੀਆਂ ਆ। ਜਦੋਂ ਇਹਨਾਂ ਦਾ ਲੜ ਫੜਿਆ ਉਹਨੇ ਅਤੇ ਉਹਦੇ ਕੋਲ ਕੁਛ ਨਹੀਂ ਸੀਗਾ, ਅੱਜ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਗਰੀਬੀ ਤੇ ਦੂਰ ਹੋਈ ਹੋਈ, ਗੱਡੀਆਂ ਕਾਰਾਂ ਵੀ ਆ ਗਈਆਂ ਅਤੇ ਕੋਠੀਆਂ ਵੀ ਆ ਗਈਆਂ। ਮੇਰੇ ਪਾਤਸ਼ਾਹ ਨੇ ਉਸ ਪਰਿਵਾਰ 'ਤੇ ਇੰਨੀ ਕਿਰਪਾ ਕੀਤੀ। ਇਹ ਮੇਰਾ ਅੱਖੀਂ ਦੇਖਿਆ ਹੋਇਆ ਕੌਤਕ ਹੈਗਾ ਆ। ਉਹਨਾਂ ਦੇ ਘਰ 'ਚੋਂ ਸਿਰਫ ਇੱਕ ਬੀਬੀ ਸੀਗੀ ਜਿਹੜੀ ਇਸ ਲੜ ਲੱਗੀ ਹੋਈ ਸੀਗੀ, ਉਹਨੇ ਹੀ ਸਾਰੇ ਪਰਿਵਾਰ ਨੂੰ ਬਾਬਾ ਜੀ ਦੇ ਚਰਨਾਂ ਨਾਲ ਜੋੜ ਲਿਆ। ਬਾਬਾ ਜੀ ਦੇ ਚਰਨਾਂ ਨਾਲ ਸਾਰੇ ਹੀ ਜੁੜ ਗਏ ਆ, ਸਭ ਨੇ ਅੰਮ੍ਰਿਤ ਪਾਨ ਕਰ ਲਿਆ ਹੈਗਾ ਆ ਅਤੇ ਪਰਿਵਾਰ 'ਚ ਬਹੁਤ ਜ਼ਿਆਦਾ ਖੁਸ਼ੀਆਂ ਆ ਗਈਆਂ ਆ। ਜੇ ਗਰੀਬੀ ਆ, ਉਸ ਦਾਤੇ ਨੇ ਗਰੀਬੀ ਵੀ ਦੂਰ ਕਰ ਦੇਣੀ ਆ, ਜਦ ਅਸੀਂ ਉਹਦੇ ਚਰਨਾਂ ਨਾਲ ਲੱਗ ਗਏ, ਉਹਦੇ ਅਰਦਾਸਾਂ ਬੇਨਤੀਆਂ ਕੀਤੀਆਂ। ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਜ਼ਰੂਰ ਵਾਹਿਗੁਰੂ ਦੇ ਚਰਨਾਂ ਨਾਲ ਜੋੜੋ। ਇੱਕ ਮਾਵਾਂ ਹੀ ਆਪਣੇ ਬੱਚਿਆਂ ਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੋੜ ਸਕਦੀਆਂ ਆ। ਬਾਬਾ ਫਰੀਦ ਜੀ ਜਿਹੜੇ ਸੀਗੇ, ਉਹਨਾਂ ਦੀ ਵੀ ਮਾਤਾ ਜੀ ਨੇ ਹੀ ਉਹਨਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ ਸੀਗਾ, ਅਤੇ ਆਪ ਜੀ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਗੁਰੂ ਜੀ ਨਾਲ ਜੋੜੋ। ਦੇਖੋ, ਉਹ ਥੋੜ੍ਹਾ ਜਿਹਾ ਲਾਲਚ ਦੇ ਦਿੰਦੇ ਹੁੰਦੇ ਸੀਗੇ ਕਿ ਮੈਂ ਸ਼ੱਕਰ ਜਿਹੜੀ ਆ ਉਹਨਾਂ ਦੇ ਰੱਖ ਦੇਣੀ, ਕਹਿਣਾ ਜਦ ਤੂੰ ਨਮਾਜ਼ ਪੜ੍ਹੇਗਾ ਤਾਂ ਉਸ ਤੋਂ ਬਾਅਦ ਤੈਨੂੰ ਅੱਲਾ ਜਿਹੜਾ ਆ ਸ਼ੱਕਰ ਦੇ ਕੇ ਜਾਏਗਾ, ਕਿ ਬੱਚਿਆਂ ਨੂੰ ਮਿੱਠਾ ਬੜਾ ਪਸੰਦ ਹੁੰਦਾ ਆ। ਅਤੇ ਉਹਨੇ ਜਦੋਂ ਨਮਾਜ਼ ਪੜ੍ਹਨੀ ਤਾਂ ਉਹਨੂੰ ਮਿੱਠਾ ਖਾਣ ਨੂੰ ਮਿਲ ਜਾਣਾ, ਉੱਥੇ ਰੱਖਿਆ ਹੋਇਆ ਮਿਲ ਜਾਣਾ, ਜੋ ਉਹਨਾਂ ਦੀ ਮਾਤਾ ਰੱਖ ਦਿੰਦੀ ਸੀਗੀ, ਅਤੇ ਉਹਨਾਂ ਨੇ ਮਿੱਠਾ ਖਾ ਲੈਣਾ। ਇਸ ਤਰ੍ਹਾਂ ਉਹਨਾਂ ਦੀ ਜਿਹੜਾ ਪ੍ਰੇਮ ਸੀਗਾ, ਉਹ ਗੁਰੂ ਨਾਲ ਵੱਧਦਾ ਗਿਆ। ਇਸ ਤਰ੍ਹਾਂ ਆਪ ਵੀ ਬੱਚਿਆਂ ਨੂੰ ਜਪਜੀ ਸਾਹਿਬ ਜੀ ਦੇ ਪਾਠ ਨਾਲ ਜੋੜਿਆ ਕਰੋ, ਮੂਲ ਮੰਤਰ ਜੀ ਦੇ ਪਾਠ ਨਾਲ ਜੋੜਿਆ ਕਰੋ। ਚਾਹੇ ਇੱਕ ਚਾਕਲੇਟ ਦੇ ਦੇ ਦਿੱਤੀ, ਬੱਚਾ ਖੁਸ਼ ਹੋ ਜਾਏਗਾ, ਜਪਜੀ ਸਾਹਿਬ ਜੀ ਦਾ ਪਾਠ ਕਰੇਗਾ, ਮੂਲ ਮੰਤਰ ਦਾ ਪਾਠ ਕਰੇਗਾ ਤੇ ਉਹਨੂੰ ਵੀ ਪਾਠ ਕਰਨ ਦੀ ਆਦਤ ਹੋ ਜਾਏਗੀ, ਜੋ ਬਾਅਦ 'ਚ ਹੋਰ ਵੱਧ ਜਾਂਦੀ ਆ ਤੇ ਗੁਰੂ ਦੇ ਚਰਨਾਂ ਨਾਲ ਬੱਚੇ ਜ਼ਿਆਦਾ ਜੁੜ ਜਾਂਦੇ ਆ। ਦੇਖੋ, ਗੁਰੂ ਕੋਲੋਂ ਤਾਂ ਸਾਰੇ ਹੀ ਦਾਤਾਂ ਲੈਣਾ ਚਾਹੁੰਦੇ ਆ, ਪਰ ਅੰਮ੍ਰਿਤ ਵੇਲੇ ਉੱਠਣ ਨੂੰ ਕਿਸੇ ਦਾ ਮਨ ਨਹੀਂ ਕਰਦਾ ਹੈਗਾ। ਜੇ ਆਪ ਜੀ ਵੀ ਗੁਰੂ ਕੋਲੋਂ ਦਾਤਾਂ ਲੈਣਾ ਚਾਹੁੰਦੇ ਹੋ ਤੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ। ਜਦ ਅੰਮ੍ਰਿਤ ਵੇਲਾ ਸੰਭਾਲੋਗੇ ਤੇ ਗੁਰੂ ਨੇ ਖੁਸ਼ ਹੋ ਕੇ ਆਪ ਜੀ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ ਹੈਗੀ। ਮੇਰੀਆਂ ਬੇਟੀਆਂ ਭੈਣਾਂ ਜਿਹੜੀਆਂ ਬੀਬੀਆਂ ਹੈਗੀਆਂ ਆ, ਉਹ ਪ੍ਰਸ਼ਾਦਾ ਬਣਾਉਂਦੀਆਂ ਹੋਈਆਂ ਪਾਠ ਜ਼ਰੂਰ ਕਰਿਆ ਕਰਨ, ਚਾਹੇ ਮੂਲ ਮੰਤਰ ਦਾ ਹੀ ਪਾਠ ਕਰਿਆ ਕਰਨ, ਚਾਹੇ ਵਾਹਿਗੁਰੂ ਜੀ ਦਾ ਜਾਪ ਹੀ ਕਰਦੀਆਂ ਰਹਿਣ। ਜਿਸ ਤਰ੍ਹਾਂ ਦਾ ਖਾਓ ਅੰਨ, ਉਸ ਤਰ੍ਹਾਂ ਦਾ ਬਣ ਜਾਂਦਾ ਮਨ, ਤੇ ਆਪ ਜੀ ਦੇ ਪਰਿਵਾਰ ਦਾ ਵੀ ਉਸ ਤਰ੍ਹਾਂ ਦਾ ਹੀ ਮਨ ਬਣ ਜਾਏਗਾ। ਉਹ ਗੁਰੂ ਦੇ ਚਰਨਾਂ ਨਾਲ ਆਪ ਹੀ ਜੁੜ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।